ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਮੈਂ ਦੋ ਰੰਗਾਂ ਵਿੱਚ ਇਹ ਡਿਜ਼ਾਈਨ ਨੂੰ ਬਣਾਇਆ। ਤੁਸੀਂ ਇੱਕ ਰੰਗ ਵਿੱਚ ਵੀ ਬਣਾ ਸਕਦੇ ਆ, ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਆ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, ladies blouse, girls top, baby frock, skivvy, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹਾਂ। ਉਲਟੇ ਪਾਸੇ ਤੋਂ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਸੱਤ ਦੇ ਮਲਟੀਪਲ ਆਪਾਂ ਛੇ ਕੁੰਡੇ ਵਾਧੂ ਰੱਖ ਲੈਣੇ ਆ। ਜਿਵੇਂ ਸੱਤ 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 ਤੇ ਲਾਸਟ ਤੇ ਛੇ ਕੁੰਡੇ ਵਾਧੂ ਰੱਖਾਂਗੇ ਤਾਂ ਆਪਣਾ ਡਿਜ਼ਾਈਨ ਹੈ ਜਿਹੜਾ ਸੈੱਟ ਹੋ ਜਾਂਦਾ। ਛੇ ਕੁੰਡੇ ਉਲਟੇ ਆ ਰਹੇ, ਸੱਤਵੇਂ ਤੇ ਡਿਜ਼ਾਈਨ, ਛੇ ਉਲਟੇ, ਸੱਤਵੇਂ ਤੇ ਡਿਜ਼ਾਈਨ। ਜਾਂ ਤੁਸੀਂ ਆਪਣੀ ਮਰਜ਼ੀ ਨਾਲ ਜੇਕਰ ਇਹ ਉਲਟੇ ਕੁੰਡੇ ਆ ਵੱਧ ਘੱਟ ਰੱਖ ਸਕਦੇ ਆ। ਜਿਵੇਂ ਮੈਂ ਇੱਥੇ ਛੇ ਰੱਖੇ ਆ, ਤੁਸੀਂ ਸੱਤ ਵੀ ਰੱਖ ਸਕਦੇ ਆ, ਚਾਰ ਵੀ ਰੱਖ ਸਕਦੇ ਆ। ਇਹ ਵਿੱਚ ਗੈਪ ਦੇਣ ਲਈ ਰੱਖੀ ਹੈ। ਸੱਤਵੇਂ ਕੁੰਡੇ ਤੇ ਇਸ ਤਰ੍ਹਾਂ ਡਿਜ਼ਾਈਨ ਬਣ ਰਿਹਾ। ਜਿਹੜਾ ਇਹ ਗੈਪ ਹੈ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣਾ। ਤੇ ਜੇਕਰ ਤੁਸੀਂ ਇਸੇ ਤਰ੍ਹਾਂ ਡਿਜ਼ਾਈਨ ਬਣਾਉਣਾ ਤਾਂ ਸੱਤ ਦੇ ਮਲਟੀਪਲ ਛੇ ਕੁੰਡੇ ਵਾਧੂ ਲੈ ਲੈਣੇ ਆ। ਫਿਰ ਆਪਣਾ ਛੇ ਕੁੰਡੇ ਉਲਟੇ ਆ ਜਾਣਗੇ, ਸੱਤਵੇਂ ਤੇ ਡਿਜ਼ਾਈਨ, ਛੇ ਉਲਟੇ, ਸੱਤਵੇਂ ਤੇ ਡਿਜ਼ਾਈਨ। ਮੈਂ ਇੱਥੇ ਜਿਹੜਾ ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਜਿਹੜਾ ਸ਼ੁਰੂ ਕੀਤਾ ਹੋਇਆ ਤੇ ਅੱਗੇ ਜਿਹੜਾ ਇਸ ਤਰ੍ਹਾਂ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਇਹ ਮੈਂ ਚੌਂਤੀ ਕੁੰਡਿਆਂ ਤੇ ਡਿਜ਼ਾਈਨ ਬਣਾਇਆ, ਸੱਤ ਦੇ ਮਲਟੀਪਲ ਛੇ ਕੁੰਡੇ ਵਾਧੂ। ਹੁਣ ਮੈਂ ਤੁਹਾਨੂੰ ਜਿਹੜਾ ਇਹ ਡਿਜ਼ਾਈਨ ਘੱਟ ਕੁੰਡਿਆਂ ਤੇ ਬਣਾ ਕੇ ਦਿਖਾਉਂਗੀ। ਤੇ ਚਲੋ ਫਿਰ ਪਹਿਲਾਂ ਆਪਾਂ ਸਿਲਾਈ ਉੱਪਰ ਜਿਹੜੇ ਕੁੰਡੇ ਪਾਉਣੇ, ਹੁਣ ਮੈਂ ਇਸ ਤਰ੍ਹਾਂ ਕਰਕੇ ਸਿਲਾਈ ਤੇ ਜਿਹੜੇ ਵੀਹ ਕੁੰਡੇ ਪਾਉਂਗੀ, ਸੱਤ ਦੇ ਮਲਟੀਪਲ ਛੇ ਕੁੰਡੇ ਵਾਧੂ। ਤੁਸੀਂ ਜਿੰਨੇ ਵੀ ਕੁੰਡੇ ਤੁਹਾਨੂੰ ਚਾਹੀਦੇ ਆ ਉਨੇ ਪਾ ਲੈਣੇ, ਕੁੰਡੇ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣੇ ਆ। ਬਾਕੀ ਜਿਸ ਤਰ੍ਹਾਂ ਵੀ ਤੁਹਾਨੂੰ ਕੁੰਡੇ ਸੌਖੇ ਲੱਗਦੇ ਹੋਣਗੇ ਤੁਸੀਂ ਉਸੇ ਤਰ੍ਹਾਂ ਕੁੰਡੇ ਪਾ ਲੈਣੇ ਆ। ਦੋ, ਚਾਰ, ਛੇ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਹੁਣ ਜਿਹੜਾ ਆਪਣਾ ਇਹ ਡਿਜ਼ਾਈਨ ਆ ਸਿੱਧੇ ਪਾਸੇ ਤੋਂ ਸ਼ੁਰੂ ਹੋਣਾ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਪਾਉਣੇ ਆ ਤਾਂ ਆਪਣੀ ਸਿੱਧੀ ਸਾਈਡ ਇੱਧਰ ਆ ਜਾਂਦੀ ਤੇ ਇੱਧਰ ਆਪਣੀ ਉਲਟੀ ਸਿਲਾਈ ਜਿਹੜੀ ਆਉਂਦੀ ਹੈ। ਤੇ ਪਹਿਲਾਂ ਮੈਂ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਮੈਂ ਇਸ ਡਿਜ਼ਾਈਨ ਨੂੰ ਦਸ ਨੰਬਰ ਸਲਾਈਆਂ ਤੇ ਵਰਧਮਾਨ ਦੀ ਤਿੰਨ ਪਲਾਈ ਪੱਛਮ ਤੇ ਬਣਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਇਸ ਤਰ੍ਹਾਂ ਮੈਂ ਸਾਰੀ ਸਿਲਾਈ ਇਹ ਉਲਟੀ ਬਣਾ ਕੇ ਕੰਪਲੀਟ ਕਰਦੀ ਹਾਂ। ਫਿਰ ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ ਆਪਾਂ। ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ। ਤਾਂ ਮੇਰੇ ਕੋਲੇ ਵੀਹ ਕੁੰਡੇ ਹੈ ਇਸ ਸਿਲਾਈ ਤੇ, ਤਾਂ ਆਪਣਾ ਇੰਨਾ ਡਿਜ਼ਾਈਨ ਆ ਜਾਊਗਾ, ਇਹ ਇੰਨਾ ਡਿਜ਼ਾਈਨ। ਹੁਣ ਆਪਾਂ ਪਹਿਲੀ ਸਿਲਾਈ ਬਣਾਵਾਂਗੇ ਇਸ ਤਰ੍ਹਾਂ ਛੇ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਸੱਤਵਾਂ ਕੁੰਡਾ ਜਦੋਂ ਆਪਾਂ ਬਣਾਉਣਾ ਤਾਂ ਇਸ ਤਰ੍ਹਾਂ ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟ ਕੇ ਸਿਲਾਈ ਤੇ ਸਿੱਧਾ ਬਣਾਉਣਾ ਇਸ ਤਰ੍ਹਾਂ। ਸੱਤ ਕੁੰਡੇ ਹੋ ਗਏ। ਇਹੀ ਸੱਤ ਕੁੰਡੇ ਆਪਾਂ ਪਹਿਲੀ ਸਿਲਾਈ ਤੇ ਬਾਰ-ਬਾਰ ਰਿਪੀਟ ਕਰਦੇ ਜਾਣਾ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਸੱਤਵਾਂ ਕੁੰਡਾ ਫੇਰ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਸਿੱਧਾ ਇਸ ਤਰ੍ਹਾਂ। ਫਿਰ ਕੰਨੀ ਵਾਲੇ ਛੇ ਕੁੰਡੇ ਆਪਣੇ ਆ ਜਾਣਗੇ ਸਿੱਧੇ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਤੁਸੀਂ ਜੇਕਰ ਜ਼ਿਆਦਾ ਕੁੰਡੇ ਲਏ ਆ ਤਾਂ ਉਸੇ ਤਰ੍ਹਾਂ ਛੇ ਸਿੱਧੇ, ਸੱਤਵਾਂ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ, ਛੇ ਸਿੱਧੇ, ਸੱਤਵਾਂ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ, ਛੇ ਸਿੱਧੇ, ਸੱਤਵਾਂ ਉਸੇ ਤਰ੍ਹਾਂ, ਛੇ ਸਿੱਧੇ, ਫਿਰ ਸੱਤਵਾਂ ਉਸੇ ਤਰ੍ਹਾਂ ਤੇ ਲਾਸਟ ਵਾਲੇ ਛੇ ਕੁੰਡੇ ਆਪਣੇ ਸਿੱਧੇ ਆ ਜਾਣਗੇ।
ਹੁਣ ਆ ਗਈ ਡਿਜ਼ਾਈਨ ਦੀ ਦੂਸਰੀ ਸਿਲਾਈ ਉਲਟ ਪਾਸੇ ਤੋਂ। ਛੇ ਕੁੰਡੇ ਆਪਾਂ ਇੱਧਰੋਂ ਵੀ ਸਿੱਧੇ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਜਦੋਂ ਆਪਾਂ ਸੱਤਵਾਂ ਕੁੰਡਾ ਉਲਟ ਪਾਸੇ ਤੋਂ ਬਣਾਉਣਾ, ਥ੍ਰੈਡ ਕਰਾਂਗੇ ਆਪਾਂ ਅੱਗੇ, ਤਾਂ ਇਸ ਤਰ੍ਹਾਂ ਕੁੰਡਾ ਖੋਲ ਲੈਣਾ ਆਪਾਂ, ਵਾਲ ਨੀਚੇ ਸੁੱਟ ਦੇ, ਇਸ ਤਰ੍ਹਾਂ ਇਸ ਤਰ੍ਹਾਂ ਕੁੰਡਾ ਖੋਲ ਲੈਣਾ। ਫਿਰ ਆਪਾਂ ਇਹਨੂੰ ਉਲਟਾ ਬਣਾਉਣਾ, ਦੋ ਵਾਰ ਥ੍ਰੈਡ ਲਪੇਟ ਕੇ ਇਸ ਤਰ੍ਹਾਂ, ਇੱਕ, ਦੋ, ਉਲਟਾ। ਹੁਣ ਥ੍ਰੈਡ ਕਰਾਂਗੇ ਪਿੱਛੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਸਿੱਧੇ ਹੈਗੇ। ਸੱਤਵਾਂ ਕੁੰਡਾ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਖੋਲ ਲੈਣਾ, ਦੋ ਵਾਰ ਸਿਲਾਈ ਤੇ ਥ੍ਰੈਡ ਲਪੇਟਣਾ, ਇੱਕ, ਦੋ ਤੇ ਉਲਟਾ ਬਣਾ ਦੇਣਾ। ਥ੍ਰੈਡ ਕਰਾਂਗੇ ਪਿੱਛੇ, ਫਿਰ ਆਪਣੇ ਲਾਸਟ ਵਾਲੇ ਛੇ ਕੁੰਡੇ ਜਿਹੜੇ ਫਿਰ ਇਸ ਤਰ੍ਹਾਂ ਸਿੱਧੇ ਬਣਾ ਲੈਣੇ। ਸਿਲਾਈ ਆਪਣੀ ਉਲਟੀ ਹੈ, ਪਰ ਆਪਾਂ ਛੇ ਕੁੰਡੇ ਸਿੱਧੇ ਬਣਾਉਂਦੇ ਜਾਣਾ ਤੇ ਸੱਤਵਾਂ ਕੁੰਡਾ ਉਲਟਾ ਬਣਾਉਣਾ ਦੋ ਵਾਰ ਥ੍ਰੈਡ ਲਪੇਟ ਕੇ। ਦੋ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਬਣਾਵਾਂਗੇ ਤੀਸਰੀ ਸਿਲਾਈ। ਤੀਸਰੀ ਸਿਲਾਈ ਪਹਿਲੀ ਸਿਲਾਈ ਦੀ ਤਰ੍ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਸਿੱਧੇ, ਸੱਤਵਾਂ ਕੁੰਡਾ ਉਸੇ ਤਰ੍ਹਾਂ ਕੁੰਡਾ ਖੋਲ ਲੈਣਾ, ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਸਿੱਧਾ, ਪਹਿਲੀ ਸਿਲਾਈ ਦੀ ਤਰ੍ਹਾਂ ਬਣਾਉਣੀ ਹੈ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤਵਾਂ ਕੁੰਡਾ ਫੇਰ ਉਸੇ ਤਰ੍ਹਾਂ ਖੋਲ ਕੇ ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਸਿੱਧਾ। ਕੰਨੀ ਵਾਲੇ ਜਿਹੜੇ ਲਾਸਟ ਵਾਲੇ ਆਪਣੇ ਛੇ ਕੁੰਡੇ ਇਸ ਤਰ੍ਹਾਂ ਆ ਜਾਣਗੇ ਸਿੱਧੇ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਚੌਥੀ ਸਿਲਾਈ ਬਣਾਉਣੀ ਹੈ ਦੂਸਰੀ ਸਿਲਾਈ ਦੀ ਤਰ੍ਹਾਂ। ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤਵਾਂ ਕੁੰਡਾ ਫੇਰ ਉਸੇ ਤਰ੍ਹਾਂ ਉਲਟਾ ਬਣਾਵਾਂਗੇ, ਕੁੰਡਾ ਖੋਲ ਕੇ ਦੋ ਵਾਰ ਥ੍ਰੈਡ ਲਪੇਟਣਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਫੇਰ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਸਿੱਧੇ ਆ ਗਏ। ਥ੍ਰੈਡ ਕਰਾਂਗੇ ਅੱਗੇ, ਸੱਤਵਾਂ ਕੁੰਡਾ ਖੋਲ ਕੇ ਦੋ ਵਾਰ ਥ੍ਰੈਡ ਲਪੇਟ ਕੇ ਬਣਾਂਗੇ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਲਾਸਟ ਵਾਲੇ ਆਪਣੇ ਛੇ ਕੁੰਡੇ ਆ ਜਾਣਗੇ ਸਿੱਧੇ। ਚਾਰ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਪੰਜਵੀਂ ਸਿਲਾਈ ਬਣਾਉਣੀ ਹੈ। ਪੰਜਵੀਂ ਸਿਲਾਈ ਤੇ ਆਪਾਂ ਛੇ ਕੁੰਡੇ ਤਾਂ ਸਿੱਧੇ ਬਣਾਵਾਂਗੇ ਇਸ ਤਰ੍ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਜਿਹੜਾ ਹੁਣ ਸੱਤਵਾਂ ਕੁੰਡਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੋਂ ਨੀਚੇ ਕਰਾਂਗੇ ਇਸ ਤਰ੍ਹਾਂ। ਫਿਰ ਚਾਰ ਵਾਰ ਇਹਨੂੰ ਖੋਲਾਂਗੇ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ ਚਾਰ ਵਾਰ ਇਹਨੂੰ ਇਸ ਤਰ੍ਹਾਂ ਖੋਲ ਕੇ ਆਪਣੇ ਕੋਲ ਚਾਰ ਥ੍ਰੈਡ ਹੋ ਜਾਣਗੇ ਇਹ, ਇੱਕ, ਦੋ, ਤਿੰਨ, ਚਾਰ। ਕੁੰਡੇ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਲੈ ਲੈਣਾ ਇਸ ਤਰ੍ਹਾਂ। ਫਿਰ ਇਹ ਚਾਰੇ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਕਰਨੀ ਹੈ, ਚਾਰੇ ਥ੍ਰੈਡ ਜਿਹੜੇ ਖੋਲੇ ਹੋਏ ਆਪਣੇ ਸਿਲਾਈ ਉੱਪਰ ਕਰਨੀ ਹੈ। ਤਾਂ ਜਿਹੜਾ ਆਪਣਾ ਇਹ ਕੁੰਡਾ, ਜਿਹੜੇ ਆਪਣੇ ਚਾਰ ਥ੍ਰੈਡ ਹੈ, ਇਹਨਾਂ ਦੇ ਉੱਪਰ ਦੀ ਸੁੱਟਣਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਫਿਰ ਇਹ ਆਪਾਂ ਚਾਰ ਥ੍ਰੈਡ ਆ ਜਿਹੜੇ ਆਪਣੇ ਇੱਧਰ ਲੈ ਆਉਣੇ ਇਸ ਸਿਲਾਈ ਤੇ। ਫਿਰ ਉਸੇ ਤਰ੍ਹਾਂ ਇਹਨਾਂ ਨੂੰ ਦੋ ਵਾਰ ਥ੍ਰੈਡ ਲਪੇਟ ਕੇ ਬਣਾ ਲਾਂਗੇ ਸਿੱਧਾ ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਅੱਗੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਸਿੱਧੇ ਆ ਗਏ। ਸੱਤਵਾਂ ਫੇਰ ਉਸੇ ਤਰ੍ਹਾਂ ਸਿਲਾਈ ਤੋਂ ਨੀਚੇ ਸੁੱਟ ਲੈਣਾ ਇਸ ਤਰ੍ਹਾਂ। ਫਿਰ ਇੱਕ ਵਾਰ ਖੋਲ੍ਹਣਾ ਇਹਨੂੰ ਇਸ ਤਰ੍ਹਾਂ, ਦੋ, ਤਿੰਨ, ਚਾਰ, ਇਸ ਤਰ੍ਹਾਂ ਚਾਰ ਵਾਰ ਆਪਾਂ ਖੋਲ ਲਾਂਗੇ। ਇਹ ਕੁੰਡੇ ਨੂੰ ਆਪਾਂ ਸਿਲਾਈ ਉੱਪਰ ਕਰ ਲੈਣਾ ਇਸ ਤਰ੍ਹਾਂ। ਤੇ ਜਿਹੜੇ ਆਪਣੇ ਚਾਰ ਥ੍ਰੈਡ ਹੈ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਲੈ ਆਉਣਾ ਇਸ ਤਰ੍ਹਾਂ। ਫਿਰ ਜਿਹੜਾ ਆਪਣਾ ਇਹ ਕੁੰਡਾ ਹੈ, ਇਹਨਾਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਇਹ ਕੁੰਡੇ ਵਾਪਸ ਇੱਧਰ ਸਿਲਾਈ ਤੇ ਕਰ ਲੈਣੇ ਆ। ਤਾਂ ਇਸ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ ਸਿੱਧਾ ਬੁਣਾਈ ਕਰ ਲੈਣਾ ਇਹਨਾਂ ਨੂੰ ਇਸ ਤਰ੍ਹਾਂ।
ਲਾਸਟ ਵਾਲੇ ਛੇ ਕੁੰਡੇ ਆਪਣੇ ਆ ਗਏ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਪੰਜ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਛੇਵੀਂ ਸਿਲਾਈ ਬਣਾਉਣੀ ਹੈ। ਛੇਵੀਂ ਸਿਲਾਈ ਆਪਣੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇਵੀਂ ਸਿਲਾਈ ਆਪਾਂ ਦੂਸਰੀ ਸਿਲਾਈ ਦੀ ਤਰ੍ਹਾਂ ਬਣਾਵਾਂਗੇ। ਹੁਣ ਥ੍ਰੈਡ ਕਰਾਂਗੇ ਅੱਗੇ, ਕੁੰਡਾ ਇਸ ਤਰ੍ਹਾਂ ਖੋਲ੍ਹ ਲੈਣਾ ਆਪਾਂ, ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਹੈ ਉਲਟਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਥ੍ਰੈਡ ਕਰਾਂਗੇ ਅੱਗੇ, ਸੱਤਵਾਂ ਕੁੰਡਾ ਆਪਣਾ ਫੇਰ ਉਸੇ ਤਰ੍ਹਾਂ ਬਣਾਵਾਂਗੇ ਆਪਾਂ, ਕੁੰਡਾ ਜਿਹੜਾ ਖੋਲ੍ਹ ਲੈਣਾ, ਦੋ ਵਾਰ ਥ੍ਰੈਡ ਲਪੇਟ ਕੇ ਬਣਾਵਾਂਗੇ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਛੇ ਕੁੰਡੇ ਆ ਜਾਣਗੇ ਆਪਣੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਇਸ ਤਰ੍ਹਾਂ। ਹੁਣ ਆਪਾਂ ਬਣਾਵਾਂਗੇ ਸੱਤਵੀਂ ਸਿਲਾਈ। ਸੱਤਵੀਂ ਸਿਲਾਈ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਸੱਤਵਾਂ ਕੁੰਡਾ ਫੇਰ ਉਸੇ ਤਰ੍ਹਾਂ ਕੁੰਡਾ ਖੋਲ੍ਹ ਕੇ ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਇਸ ਤਰ੍ਹਾਂ। ਫੇਰ ਅੱਗੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਆ ਗਏ ਸਿੱਧੇ। ਸੱਤਵਾਂ ਕੁੰਡਾ ਖੋਲ੍ਹ ਕੇ ਉਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਸਿੱਧਾ। ਫਿਰ ਆਪਣੇ ਛੇ ਕੁੰਡੇ ਆ ਗਏ ਸਿੱਧੇ। ਅੱਠਵੀਂ ਸਿਲਾਈ ਬਣਾਉਣੀ ਹੈ ਉਲਟ ਪਾਸੇ ਤੋਂ, ਦੂਸਰੀ ਸਿਲਾਈ ਦੀ ਤਰ੍ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਸੱਤਵਾਂ ਕੁੰਡਾ ਉਲਟਾ ਬਣਾਉਣਾ ਉਸੇ ਤਰ੍ਹਾਂ, ਕੁੰਡਾ ਖੋਲ੍ਹ ਕੇ ਦੋ ਵਾਰ ਥ੍ਰੈਡ ਲਪੇਟ ਕੇ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਸਿੱਧੇ, ਸੱਤਵਾਂ ਉਸੇ ਤਰ੍ਹਾਂ ਕੁੰਡਾ ਖੋਲ ਕੇ ਦੋ ਵਾਰ ਥ੍ਰੈਡ ਲਪੇਟਿਆ ਉਲਟਾ, ਫਿਰ ਛੇ ਕੁੰਡੇ ਆ ਗਏ ਸਿੱਧੇ ਇਸ ਤਰ੍ਹਾਂ। ਅੱਠ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਨੌਵੀਂ ਸਿਲਾਈ ਤੇ ਜਿਹੜਾ ਕਲਰ ਚੇਂਜ ਕਰਾਂਗੇ, ਜਿਵੇਂ ਮੈਂ ਇੱਥੇ ਡਿਜ਼ਾਈਨ ਬਣਾਇਆ ਹੋਇਆ, ਤਾਂ ਆਪਣੀਆਂ ਜਿਹੜੀਆਂ ਇੱਕ, ਦੋ, ਤਿੰਨ, ਚਾਰ ਲਾਈਨਾਂ ਬਣ ਜਾਂਦੀਆਂ ਉਲਟੀਆਂ, ਪੰਜਵੀਂ ਤੇ ਕਲਰ ਚੇਂਜ ਹੋ ਜਾਂਦਾ। ਤਾਂ ਹੁਣ ਇੱਥੇ ਮੈਂ ਕਲਰ ਆ ਜਿਹੜਾ ਚੇਂਜ ਕਰੂੰਗੀ। ਨੌਵੀਂ ਸਿਲਾਈ ਤੇ ਆਪਣਾ ਕਲਰ ਚੇਂਜ ਹੁੰਦਾ। ਇਸ ਤਰ੍ਹਾਂ ਤੁਸੀਂ ਕੋਈ ਵੀ ਕਲਰ ਆ ਜਿਹੜਾ ਲਗਾ ਸਕਦੇ ਆ ਦੂਸਰਾ। ਛੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਪਹਿਲਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਜਿਹੜਾ ਸੱਤਵਾਂ ਕੁੰਡਾ ਆਪਾਂ ਇਹਨੂੰ ਖੋਲਾਂਗੇ, ਜਿਵੇਂ ਪੰਜਵੀਂ ਸਿਲਾਈ ਬਣਾਈ ਸੀ ਆਪਾਂ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ ਚਾਰ ਵਾਰ ਇਹਨੂੰ ਖੋਲ ਲੈਣਾ ਆਪਾਂ। ਫਿਰ ਇਹ ਕੁੰਡਾ ਆਪਾਂ ਸਿਲਾਈ ਤੇ ਕਰਕੇ ਇਸ ਤਰ੍ਹਾਂ ਜਿਹੜੇ ਆਪਣੇ ਚਾਰ ਥ੍ਰੈਡ ਸੀ, ਇੱਕ ਕੁੰਡਾ ਬਣ ਜਾਂਦਾ ਆਪਣਾ, ਇਹਨੂੰ ਸਿਲਾਈ ਤੇ ਇਸ ਤਰ੍ਹਾਂ ਕਰਕੇ ਚਾਰੇ ਥ੍ਰੈਡ ਆਪਾਂ ਇਹ ਸਿਲਾਈ ਤੇ ਰੱਖਣੀ ਹੈ। ਤਾਂ ਫਿਰ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ ਇਹਨੂੰ ਸੁੱਟ ਦੇਣਾ ਇਸ ਤਰ੍ਹਾਂ, ਤਾਂ ਵਾਪਸ ਫੇਰ ਇਸੇ ਸਿਲਾਈ ਤੇ ਕਰ ਲੈਣਾ। ਫਿਰ ਦੋ ਵਾਰ ਥ੍ਰੈਡ ਲਪੇਟ ਕੇ ਬਣਾ ਆਪਾਂ ਸਿੱਧਾ ਬਣਾ ਦੇਣਾ, ਇੱਕ, ਦੋ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤਵਾਂ ਕੁੰਡਾ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ ਵਾਰ ਆਪਾਂ ਇਹਨੂੰ ਖੋਲ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਇਹ ਸਿਲਾਈ ਤੇ ਕਰਕੇ ਆਪਾਂ ਕੁੰਡਾ ਚਾਰੇ ਥ੍ਰੈਡ ਸਿਲਾਈ ਤੇ ਕਰ ਲੈਣੀ, ਇਹਨਾਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਇਸ ਤਰ੍ਹਾਂ। ਵਾਪਸ ਫੇਰ ਉਸੇ ਸਿਲਾਈ ਤੇ ਕਰ ਲੈਣਾ, ਦੋ ਵਾਰ ਥ੍ਰੈਡ ਲਪੇਟਣਾ, ਇੱਕ, ਦੋ, ਸਿੱਧਾ ਬਣਾ ਦੇਣਾ।
ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਆਪਣੇ ਸਿੱਧੇ ਹੋ ਗਏ। ਅੱਠ ਸਲਾਈਆਂ ਆਪਣੇ ਡਿਜ਼ਾਈਨ ਦੀਆਂ। ਨੌਵੀਂ ਸਿਲਾਈ ਤੇ ਆਪਾਂ ਕਲਰ ਚੇਂਜ ਕਰ ਲੈਣਾ। ਫਿਰ ਅੱਠ ਸਲਾਈਆਂ, ਜਿਵੇਂ ਆਪਾਂ ਇਹ ਅੱਠ ਸਲਾਈਆਂ ਬਣਾਈਆਂ ਤਾਂ ਅੱਠ ਸਲਾਈਆਂ ਇਹ ਬਣਾ ਲੈਣੀਆਂ। ਡਿਜ਼ਾਈਨ ਆਪਣਾ ਦੁਬਾਰਾ ਸ਼ੁਰੂ ਹੋ ਜਾਂਦਾ ਇੱਥੋਂ, ਜਦੋਂ ਆਪਾਂ ਕਲਰ ਚੇਂਜ ਕਰਦੇ ਹਾਂ। ਇਹ ਪਹਿਲੀ ਸਿਲਾਈ ਡਿਜ਼ਾਈਨ ਦੀ ਆ ਜਾਂਦੀ ਹੈ। ਜਿਵੇਂ ਆਪਾਂ ਨੀਚੇ ਅੱਠ ਸਲਾਈਆਂ ਬਣਾਈਆਂ, ਉੱਪਰ ਉਸੇ ਤਰ੍ਹਾਂ ਅੱਠ ਸਲਾਈਆਂ ਹੁਣ ਕੰਪਲੀਟ ਕਰ ਲਾਂਗੇ। ਉਲਟੇ ਪਾਸੇ ਤੋਂ ਉਸੇ ਤਰ੍ਹਾਂ ਛੇ ਸਿੱਧੇ, ਸੱਤਵਾਂ ਕੁੰਡਾ, ਦੋ ਵਾਰ ਥ੍ਰੈਡ ਲਪੇਟ ਕੇ ਉਲਟਾ। ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਆ ਦੁਬਾਰਾ ਸ਼ੁਰੂ ਹੋ ਗਿਆ। ਤਾਂ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਬਣਦਾ ਜਾਊਗਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।